ਸੋਸ਼ਲ ਮੀਡੀਆ ਦੇ ਉੱਪਰ ਇੱਕ ਪਿਓ ਤੇ ਧੀ ਦੀ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ। ਇੱਕ ਖੇਤਾਂ ਦੇ ਵਿੱਚ ਖੜ ਕੇ ਇੱਕ ਪਿਓ ਤੇ ਧੀ ਭਾਵੁਕ ਹੁੰਦੇ ਨਜ਼ਰ ਆ ਰਹੇ ਨੇ। ਇਸ ਪਰਿਵਾਰ ਦੀ 2 ਕਿੱਲੇ ਫਸਲ ਸੜ ਕੇ ਸੁਆਹ ਹੋ ਗਈ। 2 ਕਿੱਲਿਆਂ ਦੇ ਵਿੱਚ ਹੀ ਖੇਤੀ ਕਰਦੇ ਸੀ, ਸਾਰੀ ਫਸਲ ਇਹਨਾਂ ਦੀ ਸੜ ਕੇ ਸੁਆਹ ਹੋ ਗਈ। ਸੁਪਨਿਆਂ ਦੇ ਉੱਪਰ ਜਿਹੜਾ ਉਹ ਪਾਣੀ ਫਿਰ ਗਿਆ। ਬਹੁਤ ਸਾਰੇ ਲੋਕ ਵੀਡੀਓ ਦੇਖ ਕੇ ਭਾਵੁਕ ਹੋਏ। ਲੋਕ ਜਾਣਨਾ ਚਾਹੁੰਦੇ ਨੇ ਕਿ ਇਹ ਪਰਿਵਾਰ ਕਿੱਥੋਂ ਦਾ ਰਹਿਣ ਵਾਲਾ ਹੈ, ਇਸ ਪਰਿਵਾਰ ਦੇ ਕੀ ਹਾਲਾਤ ਨੇ, ਇਸ ਫਸਲ ਦੇ ਨਾਲ ਕੀ ਕੁਝ ਖੁਆਇਸ਼ਾਂ ਸੀਗੀਆਂ ਇਸ ਪਰਿਵਾਰ ਦੀਆਂ, ਤਾਂ ਸਾਰੀ ਗੱਲਬਾਤ ਕਰਾਂਗੇ। ਮੋਗਾ ਦੇ ਪਿੰਡ ਮਾੜੀ ਮੁਸਤਫਾ ਦੇ ਵਿੱਚ ਇਸ ਵੇਲੇ ਅਸੀਂ ਮੌਜੂਦ ਹੈਗੇ ਹਾਂ, ਤਾਂ ਜਿਨ੍ਹਾਂ ਦੀ ਖੇਤਾਂ ਨੂੰ ਅੱਗ ਲੱਗੀ ਸੀ ਉਹਨਾਂ ਦੇ ਘਰ ਦੇ ਵਿੱਚ ਇਸ ਵੇਲੇ ਮੌਜੂਦ ਹੈਗੇ ਹਾਂ। ਤਾਂ ਰਾਜਾ ਜੀ ਸਾਡੇ ਨਾਲ ਮੌਜੂਦ ਹੈਗੇ ਨੇ, ਤਿੰਨ ਧੀਆਂ ਦੇ ਬਾਪ ਹੈਗੇ ਨੇ, ਇਸ ਵੇਲੇ ਘਰ ਦੇ ਵਿੱਚ ਮੌਜੂਦ ਹਾਂ। ਤਾਂ ਸਾਰੀ ਗੱਲਬਾਤ ਕਰਦੇ ਹਾਂ ਕਿ ਉਸ ਦਿਨ ਇਹ ਸਾਰੀ ਘਟਨਾ ਵਾਪਰੀ ਕਿਵੇਂ। ਤਾਂ ਬੜਾ ਦੁੱਖ ਲੱਗਾ ਜੀ ਵੀਡੀਓ ਦੇਖ ਕੇ, ਤੁਸੀਂ ਭਾਵੁਕ ਹੋ ਰਹੇ ਸੀਗੇ ਖੇਤ ਦੇ ਵਿੱਚ। ਇਹ ਕਿਵੇਂ ਘਟਨਾ ਵਾਪਰੀ ਜੀ ਸਾਰੀ?
ਇਹ ਸਾਨੂੰ ਕੋਈ ਪਤਾ ਨਹੀਂ, 15 ਮਿੰਟ ਪਹਿਲਾਂ ਅਸੀਂ ਹੱਸ ਖੇਡ ਰਹੇ ਸੀਗੇ ਵਧੀਆ ਪਰਿਵਾਰ ਦੇ ਨਾਲ, ਬੱਚਿਆਂ ਦੇ ਨਾਲ ਹੱਸ ਖੇਡ ਰਹੇ ਸੀਗੇ।
ਜੀ। ਜੀ।
ਤੇ 15 ਮਿੰਟਾਂ ਬਾਅਦ ਹੀ ਸਾਨੂੰ ਐਡਾ ਸੋਗ ਪੈ ਗਿਆ। ਜਦੋਂ ਸੁਨੇਹਾ ਮਿਲਿਆ ਤਾਂ ਇੱਦਾਂ ਲੱਗਾ ਵੀ ਸਾਰਾ ਸੰਸਾਰ ਹੀ ਪਤਾ ਨਹੀਂ ਕਿੱਧਰ ਉੱਠ ਗਿਆ ਜੀ।
ਅੱਗ ਲੱਗੀ ਕਿਵੇਂ ਜੀ ਇਹ?
ਇਹ ਕੋਈ ਸਾਨੂੰ ਵੇਮ ਨਹੀਂ ਆਇਆ ਕਿਸ ਤਰ੍ਹਾਂ ਲੱਗ ਰਹੀ, ਵੀ ਅਸੀਂ ਘਰੇ ਸੀ ਵੀ ਕਿਸ ਤਰ੍ਹਾਂ ਅੱਗ ਲੱਗੀ ਆ। ਤੇ ਹਾਲ ਤੱਕ ਸਾਨੂੰ ਕੋਈ ਪਤਾ ਨਹੀਂ ਲੱਗਾ ਜੀ।
ਜਦੋਂ ਤੁਸੀਂ ਪਹੁੰਚੇ ਸੀਗੇ ਤਾਂ ਉੱਥੇ ਅਜੇ ਫਸਲ ਖੜੀ ਸੀਗੀ ਕਿ ਜਾਂ ਫਿਰ ਜਲ ਗਈ ਸੀ ਸਾਰੀ?
ਨਹੀਂ ਜੀ, ਜਦੋਂ ਅਸੀਂ ਪਹੁੰਚੇ ਸਾਨੂੰ ਪਤਾ ਲੱਗਾ। ਸਾਡੇ ਪਹੁੰਚਣ ਤੇ ਤਾਂ ਬਸ ਦਮ ਹੀ ਟੁੱਟ ਗਈ ਸੀਗੀ ਜਦੋਂ ਫਸਲ ਤਬਾਹ ਹੋ ਗਈ ਸੀ ਸੜ ਕੇ।
ਬਹੁਤ ਔਖਾ ਹੁੰਦਾ ਜੀ, ਅੱਖਾਂ ਸਾਹਮਣੇ ਪੁੱਤਾਂ ਵਰਗੀ ਫਸਲ ਸੜ ਜੇ ਸਾਰੀ।
ਬਾਈ ਜੀ, ਇਸ ਤਰ੍ਹਾਂ ਵੀ ਜੇ ਨਿੱਕੇ ਨਿੱਕੇ ਤੋਂ ਪਾਲ ਕੇ ਆਪਾਂ ਵੱਡੇ ਕਰਦੇ ਹਾਂ ਤੇ ਇੱਕਦਮ ਹੀ ਉਹ ਤੇ ਅੱਗ ਫਿਰ ਜੇ, ਅੱਗ ਦਾ ਤਾਂ ਨਾਂ ਹੀ ਮਾੜਾ, ਤੇ ਅੱਗ ਫਿਰ ਜੇ ਤਾਂ ਬਹੁਤ ਵੱਡਾ ਕਹਿਰ ਗੁਜ਼ਰ ਜਾਂਦਾ ਹੈ, ਢੂਹੀ ਟੁੱਟ ਜਾਂਦੀ ਹੈ ਕਿਸਾਨ ਦੀ। ਇੱਦਾਂ ਲੱਗਦਾ ਕਿ ਬਸ ਮੈਂ ਵੀ ਗਿਆ ਤੇ ਮੇਰਾ ਸੰਸਾਰ ਵੀ ਗਿਆ।
ਤੁਸੀਂ 2 ਕਿੱਲਿਆਂ 'ਚ ਹੀ ਖੇਤੀ ਕਰਦੇ ਹੋ?
ਅਸੀਂ 2 ਕਿੱਲਿਆਂ 'ਚ ਹੀ ਖੇਤੀ ਕਰਦੇ ਹਾਂ ਬਾਈ ਜੀ।
ਤਾਂ ਇਹ ਇਸੇ ਫਸਲ ਤੋਂ ਆਸਾਂ ਸੀਗੀਆਂ ਤੁਹਾਡੀਆਂ ਸਾਰੀਆਂ?
ਇਸੇ ਫਸਲ ਤੋਂ ਆਸਾਂ ਸੀ। ਅਸੀਂ ਕੁਛ ਵੀ ਗੌਰਮੈਂਟ ਤੋਂ ਲੋਨ ਲੈ ਕੇ ਵੀ ਲਿਮਟ ਚੱਕ ਕੇ ਬੱਚਿਆਂ ਨੂੰ ਪੜ੍ਹਾ ਰਹੇ ਹਾਂ। ਇਹਨਾਂ ਦੀ ਪੁੱਤਾਂ ਵਾਂਗ ਮਤਲਬ ਕਿ ਰੱਖ ਰਹੇ ਹਾਂ ਵੀ ਪੁੱਤਾਂ ਤੋਂ ਵੀ ਅੱਗੇ ਇਹਨਾਂ ਨੂੰ ਦੂਜੇ ਜਿਵੇਂ ਜਿਵੇਂ ਕਲਾਸਾਂ ਕਰਨ ਜਾਂ ਜਿਵੇਂ ਜਿਵੇਂ ਇਹਨਾਂ ਦੀ ਸਾਈਡ ਹੋਵੇ ਉਸ ਤਰ੍ਹਾਂ ਕੀਤੀ ਜਾਵੇ।
ਬੇਟੀ ਵੀ ਨਾਲ ਹੀ ਸੀਗੀ ਤੁਹਾਡੇ, ਗਈ ਇੱਥੋਂ ਘਰੋਂ?
ਨਹੀਂ ਜੀ, ਬੇਟੀ ਮਗਰ ਆ, ਜਦੋਂ ਇਹਨੂੰ ਪਤਾ ਲੱਗਾ ਅਸੀਂ ਪਹਿਲਾਂ ਪਹੁੰਚ ਗਏ, ਮੈਂ ਤੇ ਮੇਰਾ ਬ੍ਰਦਰ ਤੇ ਪਾਪਾ ਜੀ ਉਦੋਂ ਮਗਰ। ਉਦੋਂ ਮਗਰ ਇਹਨਾਂ ਨੂੰ ਜਦੋਂ ਪਤਾ ਲੱਗਾ ਤਾਂ ਨਾਲ ਹੀ ਬੇਟੀ ਉੱਥੇ ਪਹੁੰਚ ਗਈ।
ਬੇਟਾ, ਤੁਹਾਡੀ ਵੀਡੀਓ ਸੀਗੀ, ਤੁਸੀਂ ਸੀਗੇ ਪਾਪਾ ਦੇ ਨਾਲ ਖੇਤਾਂ 'ਚ?
ਹਾਂਜੀ, ਮੈਂ ਹੀ ਸੀ।
ਤੁਹਾਨੂੰ ਕਿਹਨੇ ਦੱਸਿਆ ਸੀਗਾ ਕਿ ਖੇਤਾਂ ਨੂੰ ਅੱਗ ਲੱਗ ਗਈ?
ਉਹ ਜਦੋਂ ਪਾਪਾ ਹੁਣੀ ਘਰੋਂ ਗਏ ਸੀ, ਉਦੋਂ ਇੱਧਰਲੀ ਸਾਈਡ ਤੋਂ ਅਸੀਂ ਕੋਠੇ ਉੱਪਰ ਦੀ ਦੇਖ ਰਹੇ ਸੀਗੇ ਤੇ ਫਿਰ ਪਾਪਾ ਦੀ ਕਾਲ ਆਈ ਸੀ ਹਨਾ, ਪਾਪਾ ਰੋ ਰਹੇ ਸੀਗੇ ਬਈ ਆਪਣੀ ਪੈਲੀ ਨੂੰ ਸਾਰੇ ਨੂੰ ਅੱਗ ਲੱਗ ਚੁੱਕੀ ਆ। ਤੇ ਫਿਰ ਅਸੀਂ ਉੱਥੇ ਪਹੁੰਚੇ ਸੀ।
ਤੁਸੀਂ ਬਹੁਤ ਭਾਵੁਕ ਹੁੰਦੇ ਨਜ਼ਰ ਆ ਰਹੇ ਸੀਗੇ ਵੀਡੀਓ ਦੇ ਵਿੱਚ। ਤੁਸੀਂ ਵੀ ਖੇਤਾਂ 'ਚ ਕੰਮ ਕਰਵਾਉਂਦੇ ਹੋ?
ਹਾਂਜੀ, ਆਪਦੇ ਪਾਪਾ ਨਾਲ ਸਾਰਾ ਕੰਮ ਕਰਾਉਂਦੇ ਹਾਂ।
ਠੀਕ ਹੈ। ਜਦੋਂ ਤੁਸੀਂ ਉੱਥੇ ਪਹੁੰਚੇ ਖੇਤਾਂ 'ਚ ਤਾਂ ਸੜ ਗਈ ਸੀ ਸਾਰੀ ਫਸਲ?
ਹਾਂਜੀ, ਸਾਰੀ ਫਸਲ ਸੜ ਚੁੱਕੀ ਸੀ।
ਕੀ ਆਸਾਂ ਕੀ ਸੀਗੀਆਂ ਇਸ ਫਸਲ ਤੋਂ? ਕਿਉਂਕਿ ਬਹੁਤ ਇੱਕ ਕਿਸਾਨ ਦੇ ਪਰਿਵਾਰ ਨੂੰ ਇਸ ਫਸਲ ਤੋਂ ਹੀ ਆਸ ਹੁੰਦੀ ਹੈ ਸਾਰੀ।
ਅਸੀਂ ਅੱਗੇ ਦੀ ਪੜ੍ਹਾਈ ਕਰਨੀ ਸੀ, ਐਡਮਿਸ਼ਨ ਕਰਾਉਣੀ ਸੀ ਕਾਲਜ ਵਿੱਚ।
ਫਿਰ ਜਿਸ ਤਰੀਕੇ ਦੇ ਨਾਲ ਤੁਸੀਂ ਲਿਮਟਾਂ ਵੀ ਬਣਾਈਆਂ ਹੋਈਆਂ ਜੀ, ਇਹ ਤਾਂ ਬਹੁਤ ਤੁਸੀਂ ਮੈਨੂੰ ਲੱਗਦਾ ਕਿ ਸੋਚਿਆ ਹੋਵੇਗਾ ਕਿ ਇਹ ਫਸਲ ਮੰਡੀ ਸੁੱਟਾਂਗੇ, ਪੈਸੇ ਆਉਣਗੇ, ਉੱਥੋਂ ਇਹ ਸਾਰੇ ਕੰਮ ਕਰਾਂਗੇ।
ਬਹੁਤ ਹੀ ਆਸਾਂ ਲਾਈਆਂ ਬਾਈ ਜੀ, ਬਹੁਤ ਆਸਾਂ ਹੁੰਦੀਆਂ, ਕਿਉਂਕਿ ਫਸਲ ਆਊਗੀ, ਫਸਲ ਤੇ ਹੀ ਆਪਾਂ ਸਾਰਾ ਕੁਝ ਕਰਨਾ ਹੁੰਦਾ। ਤੇ ਵੀ ਲੈਣ ਦੇਣ ਸਾਰਾ, ਘਰ ਦਾ ਪ੍ਰੋਸੀਜਰ ਵੀ ਵੇਖਣਾ, ਸਾਰਾ ਕਿੱਦਾਂ ਚਲਾਉਣਾ, ਕਿੱਦਾਂ ਬੱਚਿਆਂ ਦੀ ਕੇਅਰ ਕਰਨੀ ਆ, ਬਸ ਇਸ ਤਰ੍ਹਾਂ। ਤੇ
ਆਮਦਨ ਦਾ ਸਰੋਤ ਕੀ ਹੈ ਜੀ ਤੁਹਾਡਾ? ਇਹੀ 2 ਕਿੱਲਿਆਂ ਤੋਂ ਸੀਗੀ ਆਮਦਨ ਸਾਰੀ?
ਇਹੀ ਬਸ ਆਮਦਨ ਦੀ ਸਰੋਤ ਸੀ ਸਾਡੀ।
ਠੀਕ ਹੈ।
ਮੇਨ ਮੁੱਦਾ।
ਹੁਣ ਤਾਂ ਜਿਵੇਂ ਫਿਰ ਸਾਰੀ ਫਸਲ ਸੜ ਗਈ ਜੀ, ਅਜੇ ਪੂਰਾ ਅਜੇ 6 ਮਹੀਨੇ ਦਾ ਸਮਾਂ ਜਦੋਂ ਝੋਨਾ ਵੱਢਿਆ ਜਾਊਗਾ, ਪਰ ਉਸ ਤੋਂ ਪਹਿਲਾਂ ਤੁਸੀਂ ਝੋਨਾ ਲਾਉਣ ਲਈ ਪੈਸੇ ਚਾਹੀਦੇ ਹੁੰਦੇ ਨੇ, ਉਹ ਫਿਰ ਕਿਵੇਂ ਹੁਣ ਤੁਸੀਂ ਕਰੋਗੇ ਸਾਰਾ?
ਬਾਈ ਜੀ, ਇਸ ਤਰ੍ਹਾਂ ਵੀ ਹੁਣ ਕੁਛ ਨਾ ਕੁਛ ਗੌਰਮੈਂਟ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਸਾਡੀ ਹੈਲਪ ਕੀਤੀ ਜਾਵੇ। ਤੇ ਬਾਕੀ ਜੋ ਸਹਿਯੋਗ ਦੇ ਰਹੀ ਆ, ਪੰਚਾਇਤ ਦੇ ਰਹੀ ਆ, ਨਵੀਂ ਪੁਰਾਣੀ, ਅਸੀਂ ਉਹਨਾਂ ਦੇ ਰਿਣੀ ਆ, ਤਹਿ ਦਿਲੋਂ ਧੰਨਵਾਦੀ ਹਾਂ। ਔਰ ਜਿਨ੍ਹਾਂ ਨੇ ਸਾਡੀ ਮਦਦ ਕੀਤੀ ਆ, ਨੇੜੇ ਨੇੜੇ ਪਿੰਡਾਂ ਦੇ ਵੀ ਮਦਦ ਕੀਤੀ ਸਾਡੀ ਬਹੁਤ ਜ਼ਿਆਦਾ, ਤੇ ਉਹਨਾਂ ਦੇ ਵੀ ਜੋ ਇੱਕ ਇੱਕ ਕਦਮ ਚੱਲ ਕੇ ਸਾਡੇ ਖੇਤਾਂ ਵਿੱਚ ਪਹੁੰਚੇ, ਉਹਨਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ ਬਾਈ ਜੀ। ਸਾਰਾ ਪਰਿਵਾਰ ਉਹਨਾਂ ਦਾ ਕਦੇ ਵੀ ਦੇਣ ਨਹੀਂ ਦੇ ਸਕਦੇ ਬਾਈ ਜੀ।
ਬੇਟਾ, ਤੁਹਾਡੀ ਵੀਡੀਓ ਦੇਖ ਕੇ ਬੜੇ ਲੋਕ ਭਾਵੁਕ ਹੋਏ ਕਿ ਇੱਕ ਬੱਚੀ ਜਿਹੜੀ ਹੈ ਖੇਤਾਂ ਦੇ ਵਿੱਚ ਇਸ ਤਰੀਕੇ ਨਾਲ ਭਾਵੁਕ ਹੋ ਰਹੀ ਹੈ। ਤੁਸੀਂ ਵੀ ਮੈਨੂੰ ਲੱਗਦਾ ਕਿ ਉਹ ਵੀਡੀਓ ਦੇਖ ਲਈ ਹੋਏਗੀ ਜਿਹੜੀ ਵਾਇਰਲ ਹੋ ਰਹੀ ਹੈ, ਤਾਂ ਬਹੁਤ ਸਾਰੇ ਲੋਕ ਵੀ ਤੁਹਾਡੇ ਕੋਲ ਪਹੁੰਚ ਰਹੇ ਹੋਣਗੇ।
ਹਾਂਜੀ, ਪਹੁੰਚ ਰਹੇ ਆ ਬਹੁਤ ਸਾਰੇ ਲੋਕ ਹੈਲਪ ਕਰਨ ਲਈ।
ਹੈਲਪ ਕਰਦੇ ਨੇ ਲੋਕ?
ਹਾਂਜੀ।
ਇੱਕ ਗੱਲ ਇਹ ਵੀ ਹੈ ਕਿ ਕਹਿੰਦੇ ਨੇ ਕਿ ਪੁੱਤਾਂ ਨੂੰ ਤਾਂ ਖੇਤਾਂ 'ਚ ਅਕਸਰ ਹੀ ਦੇਖਿਆ ਜਾਂਦਾ ਹੈ, ਜਿਵੇਂ ਤੁਹਾਡੇ ਫਾਦਰ ਵੀ ਦੱਸਦੇ ਨੇ ਕਿ ਕਹਿੰਦੇ ਸਾਰਾ ਕੰਮ ਵੀ ਤੁਸੀਂ ਆਪ ਕਰਾਉਂਦੇ ਹੋ, ਫਸਲ ਦਾ, ਪੱਠਿਆਂ ਦਾ ਸਾਰਾ।
ਹਾਂਜੀ, ਮੈਂ ਹੀ ਕਰਾਉਂਦੀ।
ਤੁਸੀਂ ਪਲੇਅਰ ਵੀ ਹੋ?
ਹਾਂਜੀ, ਮੈਂ ਕਬੱਡੀ ਖੇਡਦੀ ਹਾਂ।
ਅੱਛਾ, ਨੈਸ਼ਨਲ ਖੇਡਦੇ ਹੋ ਤੁਸੀਂ?
ਨਹੀਂ, ਸਟੇਟ।
ਅੱਛਾ, ਸਟੇਟ ਖੇਡਦੇ ਹੋ ਤੁਸੀਂ, ਠੀਕ ਹੈ। ਇਹ ਫਿਰ ਹੁਣ ਤੁਹਾਡੇ ਕੋਲ ਪ੍ਰਸ਼ਾਸਨਿਕ ਅਧਿਕਾਰੀ ਆਇਆ ਜੀ ਕੋਈ?
ਆਏ ਸੀ ਸਾਡੇ ਕੋਲੇ ਅਧਿਕਾਰੀ, ਐਸਡੀਐਮ ਸਾਹਿਬ ਆਏ ਸੀਗੇ, ਕਾਨੂੰਗੋ ਪਟਵਾਰੀ ਸਾਹਿਬ ਸਾਡੇ ਕੋਲੇ ਪਹੁੰਚੇ ਸੀਗੇ ਪਰਸੋਂ।
ਜੀ।
ਤੇ ਉਹਨਾਂ ਨੇ ਸਾਡੀ ਗੱਲਬਾਤ ਸੁਣੀ, ਸਾਨੂੰ ਦਿਲਾਸੇ ਦਿੱਤੇ ਵੀ ਬਾਈ ਜੀ, ਅਸੀਂ ਮਦਦ ਤੁਹਾਡੀ ਵੱਧ ਤੋਂ ਵੱਧ ਕਰਾਵਾਂਗੇ, ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਮਦਦ ਕਰਾਵਾਂਗੇ।
ਇਹ ਬੇਟੀਆਂ ਪੜ੍ਹਦੀਆਂ ਨੇ ਜੀ ਤਿੰਨ ਅਜੇ?
ਹਾਂਜੀ, ਪੜ੍ਹਦੀਆਂ ਬਾਈ ਜੀ।
ਕਿਹੜੀ ਕਲਾਸ 'ਚ?
ਇਹ ਵੱਡੀ ਕੁੜੀ ਤਾਂ ਆਈਲੈਟਸ ਕਰ ਰਹੀ ਹੈ ਜੀ।
ਜੀ।
ਤੇ ਇਹ ਛੋਟੀ ਆ ਜਿਹੜੀ, ਛੋਟੀ ਜਿਹੀ ਨੇ ਪਲੱਸ 2 ਦੇ ਪੇਪਰ ਦਿੱਤੇ ਹੋਏ ਨੇ।
ਠੀਕ ਹੈ ਜੀ।
ਉਦੋਂ ਛੋਟੀ ਆ, ਉਹਨੇ 10ਵੀਂ ਦੇ ਪੇਪਰ ਦਿੱਤੇ ਹੋਏ ਨੇ। ਅੱਗੇ ਐਡਮਿਸ਼ਨ ਇਹਨਾਂ ਦੇ ਕਰਾਉਣ ਦੇ। ਹੁਣ ਦੇਖਾਂਗੇ ਕਿੱਦਾਂ ਜੋ ਸਰਕਾਰ ਕਰਦੀ ਆ, ਸਾਡੀ ਹੈਲਪ ਕਰਦੀ ਆ, ਕਿੱਦਾਂ ਕਰਦੇ ਆ, ਬਸ ਉਸ ਹਿਸਾਬ ਨਾਲ ਅਸੀਂ ਆਪਦਾ ਡਿਸੀਜਨ ਤੋਰਾਂਗੇ।
ਬੇਟਾ, ਕੀ ਬਣਨਾ ਕੀ ਚਾਹੁੰਦੇ ਹੋ ਤੁਸੀਂ?
ਮੈਂ ਪੁਲਿਸ 'ਚ ਜਾਣਾ ਚਾਹੁੰਦੀ ਹਾਂ।
ਅੱਛਾ, ਠੀਕ ਹੈ।
Police officer.
ਠੀਕ ਹੈ। ਜਿਵੇਂ ਤੁਹਾਡਾ ਖੇਤਾਂ ਦੇ ਨਾਲ ਵੀ ਲਗਾਅ ਹੈਗਾ, ਤਾਂ ਉਵੇਂ ਜਾਂਦੇ ਰਹਿੰਦੇ ਹੋ ਤੁਸੀਂ ਖੇਤਾਂ 'ਚ ਫਿਰ?
ਹਾਂਜੀ, ਜਾਂਦੀ ਰਹਿੰਦੀ ਹਾਂ।
ਠੀਕ ਹੈ। ਜਿਸ ਤਰੀਕੇ ਦੇ ਨਾਲ ਤੁਹਾਡੇ ਫਾਦਰ ਦੱਸਦੇ ਨੇ, ਜਿਵੇਂ ਤੁਸੀਂ ਕੱਲ੍ਹ ਉੱਥੇ ਪਹੁੰਚੇ ਵੀ, ਇਹ ਫਿਰ ਵੀਡੀਓ ਕਿਸੇ ਨੇ ਤੁਹਾਡੇ ਪਿੰਡੋਂ ਬਣਾਈ ਸੀਗੀ ਇਹ?
ਪਤਾ ਨਹੀਂ, ਉਸ ਸਮੇਂ ਕੁਛ ਨਹੀਂ ਪਤਾ ਲੱਗ ਰਿਹਾ ਸੀ ਕਿਹਨੇ ਬਣਾਈ ਹੈ ਵੀਡੀਓ।
ਇਹ ਤਾਂ ਬਹੁਤ ਔਖਾ ਹੋਊਗਾ ਜੀ, ਜਿੱਦਣ ਇਹ ਪਰਸੋਂ ਦੀ ਘਟਨਾ ਹੈਗੀ ਹੈ, ਜਦੋਂ ਸਾਰੀ ਫਸਲ ਹੀ ਸਵਾਹ ਹੋ ਗਈ ਤਾਂ ਬੰਦੇ ਦਾ ਘਰੇ ਆ ਕੇ ਰੋਟੀ ਪਕਾਉਣ ਨੂੰ ਵੀ ਜੀਅ ਨਹੀਂ ਕਰਦਾ। ਕੀ ਹਾਲਾਤ ਸੀਗੇ ਉਦਣ ਘਰ 'ਚ?
ਉਦਣ ਕੁਝ ਨਹੀਂ ਸੁੱਝ ਰਿਹਾ ਸੀ ਤੇ ਕੋਈ ਰੋਟੀ ਵੀ ਨਹੀਂ ਖਾ ਰਿਹਾ ਸੀ।
ਇਹ ਤਾਂ ਭਾਜੀ ਜਿਵੇਂ ਚਲੋ ਘਰ ਦਾ ਕਹਿੰਦੇ ਇੱਕ ਮੁਖੀਆ ਹੀ ਹੁੰਦਾ ਜਿਹੜਾ ਸਾਰਿਆਂ ਨੂੰ ਹੌਸਲਾ ਵੀ ਦਿੰਦਾ ਵਾ। ਉਦਣ ਵੈਸੇ ਮਾਹੌਲ ਕੀ ਸੀਗਾ ਘਰ 'ਚ?
ਘਰ 'ਚ 15 ਮਿੰਟ ਮਾਹੌਲ ਪਹਿਲਾਂ ਸੀਗਾ ਬਹੁਤ ਵਧੀਆ। 15 ਮਿੰਟਾਂ ਬਾਅਦ ਹੀ ਸੋਗ ਪੈ ਗਿਆ ਕਿ ਇਹ ਕੀ ਭਾਣਾ ਵਰਤ ਗਿਆ ਸਾਡੇ ਨਾਲ ਬਾਈ ਜੀ। ਤੇ ਹੋਰ ਖਾਣਾ ਪੀਣਾ ਤਾਂ ਸਾਡਾ ਕਿੱਧਰ ਹੀ ਰਿਹਾ। ਅਸੀਂ ਕੁਛ ਚੰਗਾ ਨਹੀਂ ਲੱਗ ਰਿਹਾ ਜੀ, ਖੇਤੋਂ ਆਉਣ ਨੂੰ ਜੀਅ ਨਹੀਂ ਕਰਦਾ ਸੀ ਵੀ ਜਾਈਏ ਤਾਂ ਕਿੱਦਾਂ ਜਾਈਏ।
ਹੁਣ ਤੁਸੀਂ ਗਏ ਸੀਗੇ ਬਾਅਦ 'ਚ ਖੇਤ?
ਹਾਂਜੀ, ਬਾਅਦ ਚ ਗਏ ਸੀ ਅੱਜ ਜੀ।
ਅਜੇ ਉਵੇਂ ਹੀ ਆ, ਮੈਨੂੰ ਲੱਗਦਾ ਕਿ ਸਾਰੀ ਸਵਾਹ ਉੱਥੇ।
ਹਾਂਜੀ, ਉਹ ਸਾਡੇ ਜਦੋਂ ਅਸੀਂ ਗੱਲਬਾਤ ਕਰਦੇ ਹਾਂ, ਕਿਸੇ ਮੀਡੀਆ ਨਾਲ ਆ ਕੇ ਗੱਲਬਾਤ ਕਰਦੇ ਹਾਂ, ਕਿਸੇ ਬਾਈ ਜੀ ਨਾਲ, ਉਹੀ ਸਾਡੇ ਸੀਨ ਅੱਖਾਂ ਮੂਹਰੇ ਆ ਰਿਹਾ। ਹਾਂਜੀ, ਕਿਤੇ ਅਸੀਂ ਆਪ ਹੱਥੀਂ ਵੱਢ ਕੇ ਹੱਥੀਂ ਆਪਦਾ ਕੰਮ ਕਰਨਾ ਸੀ, ਹੱਥੀਂ ਉਹਦੀ ਡਿਸੀਜਨ ਲੈਣੀ ਸੀ ਵੀ ਕੀ ਕੰਮ ਕਰਨਾ ਆਪਾਂ, ਕਿੱਦਾਂ ਕਰਨਾ।
ਹਾਂ।
ਤੇ ਅੱਜ ਸਾਨੂੰ ਤਾਰਿਆਂ ਦੀ ਛਾਵੇਂ ਝਾਕਣਾ ਪੈਂਦਾ ਵੀ ਕੀ ਕਰਾਂਗੇ, ਕਿੱਦਾਂ ਕਰਾਂਗੇ। ਹਾਂਜੀ।
ਇਹ ਤਾਂ ਜਿਵੇਂ ਖੜ੍ਹੀ ਸੀਗੀ ਫਸਲ, ਵੱਢਣੀ ਕਦੋਂ ਸੀਗੀ ਤੁਸੀਂ?
ਬਸ 2 ਘੰਟੇ ਰਹਿ ਗਏ ਸੀ, 2-3 ਘੰਟਿਆਂ ਬਾਅਦ ਅਸੀਂ ਵੱਢਣੀ ਸੀ।
ਅੱਛਾ, ਕੰਬਾਈਨ ਵਾਲੇ ਨੂੰ ਕਿਹਾ ਹੋਇਆ ਸੀਗਾ?
ਹਾਂਜੀ, ਕੰਬਾਈਨ ਵਾਲੇ ਨੂੰ ਕਿਹਾ ਹੋਇਆ ਸੀ।
ਵਾਕਈ ਇਹ ਤਾਂ ਬਹੁਤ ਮਾੜੀ ਗੱਲ ਹੋਈ। ਤਾਂ ਤੁਸੀਂ ਦੱਸਿਆ ਸੀਗਾ ਜੀ ਇਹਨਾਂ ਨੂੰ?
ਹਾਂਜੀ, ਹਾਂਜੀ, ਅਸੀਂ ਦੱਸਿਆ। ਇੱਥੋਂ ਦੀ ਦੇਖ ਕੇ, ਇੱਥੋਂ ਲੰਘਾ ਜਿਹਾ ਥੋੜ੍ਹਾ ਜਿਹਾ, ਇੱਥੋਂ ਧੂੰਆਂ ਦਿਸਿਆ ਤੇ ਇਹਨਾਂ ਨੂੰ ਬਾਹਰ ਕੱਢਿਆ। ਮੈਂ ਕਿਹਾ ਬਾਹਰ ਨਿਕਲੋ ਜਾਣ, ਐਂ ਆ ਜਿਵੇਂ ਆਪਣੇ ਇੱਥੇ ਨਾ ਧੂੰਆਂ ਨਿਕਲੀ ਜਾਂਦਾ। ਖੇਤ ਤਾਂ ਚੱਲ ਗਏ ਆਪਾਂ ਵੇਖ ਗਏ ਤਾਂ ਸਹੀ। ਜਦੋਂ ਗਏ ਤਾਂ ਉੱਥੇ ਬਸ ਲਾਟਾਂ ਨਿਕਲੀ ਜਾਣ, ਦੂਰ ਅੱਗ ਚਲੀ ਗਈ। ਸਾਥੋਂ 2 ਕਿੱਲੇ ਗਾਂਹ ਲੰਘ ਗਈ, ਸਾਡਾ ਖੇਤ ਮੱਚ ਕੇ।
ਅੱਛਾ।
ਕਿੱਲਾ ਡੂਢ ਕਿੱਲਾ। ਜਦੋਂ ਬੱਚੇ ਸਾਡੇ ਮਗਰੇ ਬੱਚੇ ਭੱਜ ਗਏ। ਸਾਡੇ ਮਗਰੇ ਭੱਜ ਗਏ। ਕਹਿੰਦੇ ਆਪਾਂ ਵੀ ਚੱਲਦੇ ਹਾਂ ਕਹਿੰਦੇ। ਇਹ ਕਹਿੰਦਾ ਬਾਲਟੀਆਂ ਚੱਕੀਆਂ, ਮੈਂ ਚੁਬੱਚਿਆਂ 'ਚ ਤਾਂ ਪਾਣੀ ਹੈ ਨਹੀਂ, ਬਾਲਟੀਆਂ ਕੀ ਕਰਨ। ਫਿਰ ਉਹ ਟੈਂਕੀਆਂ ਟੂਕੀਆਂ ਆਈਆਂ, ਕੋਈ ਰੋਕਾਂ ਤੋਂ ਜੀਵ ਆਏ, ਬਹੁਤ ਪਿੰਡਾਂ ਤੋਂ ਆਏ, ਲਧਾਈ ਤੋਂ ਆਏ। ਅੱਛਾ। ਕਈਆਂ ਪਿੰਡਾਂ ਦੇ ਇਕੱਠੇ ਹੋ ਗਏ ਜੀ।
ਕਿੰਨੀ ਫਸਲ ਸੜ ਗਈ ਸੀਗੀ ਸਾਰੀ?
ਸਾਰੇ ਵਾਹਣ ਹੀ ਉਹ ਨੇੜ ਜਾ ਵੜੀ ਅੱਗ ਤਾਂ ਬਰਾੜ ਦੇ, ਉਹ ਬਰਾੜ ਦਾ ਵਾਹਣ ਆ, ਉੱਥੇ ਜਾ ਵੜੀ ਅੱਗ ਸਾਡੇ ਜਾਂਦਿਆਂ ਨੂੰ।
ਠੀਕ ਹੈ।
ਹਾਂ, ਮੱਚ ਗਏ।
ਕਿੰਨੇ ਕਿੱਲੇ ਹੋਣਗੇ ਜੀ ਇਹ?
ਇਹ 15 ਕਿੱਲਿਆਂ ਤੋਂ ਉੱਤੇ ਉੱਤੇ ਵਾਹਣ ਬਣਦਾ ਸਾਰਾ।
18-20 ਕਿੱਲੇ ਬਣ ਗਏ।
ਸਾਰਾ।
ਅੱਛਾ, 18-20 ਕਿੱਲੇ ਸੀਗੇ ਜੀ?
ਹਾਂਜੀ।
ਇਹ ਸਾਰੇ ਪਿੰਡ ਵਾਲਿਆਂ ਦੇ ਸੀਗੇ ਇੱਥੇ?
ਸਾਰੇ ਪਿੰਡ ਵਾਲਿਆਂ ਦੇ ਬਾਈ ਜੀ। ਬੇਨਤੀ ਇਹ ਆ ਸਰਕਾਰ ਨੂੰ ਜੋ ਆਂਢ ਗੁਆਂਢ ਵੀ ਸਾਡੇ ਸੜੀ ਆ, ਸਾਡਾ ਇਕੱਲਿਆਂ ਦਾ ਨਹੀਂ, ਉਹਨਾਂ ਉਦੋਂ ਜ਼ਿਆਦਾ ਉਹਨਾਂ ਦਾ ਵੀ ਮਨ ਦੁਖੀ ਆ, ਉਹਨਾਂ ਲਈ ਵੀ ਕੁਛ ਨਾ ਕੁਛ ਕੀਤਾ ਜਾਵੇ। ਤੇ ਬਾਕੀ ਜੋ ਸਰਕਾਰ ਨੂੰ ਅਪੀਲ ਕਰਦੇ ਆ, ਲਾਈਟ ਵਾਲੇ ਵੀਰਾਂ ਨੂੰ ਅਪੀਲ ਕਰਦੇ ਆ ਕਿ ਜਿੱਦਾਂ ਕਿ ਪਹਿਲਾਂ ਸਮੇਂ ਦੇ ਵਿੱਚ ਇੰਜਣਾਂ ਨਾਲ ਖੇਲਾਂ ਭਰੀਆਂ ਜਾਂਦੀਆਂ ਸੀਗੀਆਂ, ਵੀ ਅੱਜ ਆਪਾਂ ਕਣਕ ਵੱਢਣੀ ਆ, ਖੇਲ ਭਰ ਲੈਂਦੇ ਸੀ ਵੀ ਕੋਈ ਗੱਲਬਾਤ ਨਾ ਹੋ ਜੇ। ਇਸ ਕਰਕੇ ਸਵੇਰ ਲਾਈਟ 1 ਘੰਟਾ ਛੱਡੀ ਜਾਵੇ, ਖਾਲੇ ਵਗੈਰਾ ਭਰੇ ਜਾਣ, ਜੋ ਚੁਵੱਚੇ ਭਰੇ ਵੀ ਹੋਣ, ਕੁਛ ਨਾ ਕੁਛ ਫਾਇਦਾ ਹੋ ਸਕਦਾ।
ਅੱਛਾ, ਬੜੇ ਸਾਰੇ ਲੋਕ ਜਿਨ੍ਹਾਂ ਦਾ ਖੇਤੀ ਦੇ ਨਾਲ ਕੋਈ ਵਾਹ ਵਾਸਤਾ ਨਹੀਂ ਹੈਗਾ, ਉਹ ਗੱਲਾਂ ਸੁਣ ਕੇ ਐਵੇਂ ਹੀ ਵੀ ਕਹਿ ਦਿੰਦੇ ਕਿ ਸਰਕਾਰ ਹੋ ਸਕਦਾ ਕਿ ਮੁਆਵਜ਼ਾ ਦੇ ਦਿੰਦੀ ਹੋਵੇ। ਕਦੇ ਮਿਲਦਾ ਵੀ ਹੈ ਇਹ ਮੁਆਵਜ਼ਾ ਜ਼ਮੀਨੀ ਪੱਧਰ ਤੇ ਕਿ ਜਾਂ ਫਿਰ ਨਹੀਂ?
ਇਹ ਤਾਂ ਜੀ ਸਾਡੇ ਤੇ ਕੋਈ ਵਕਤ ਨਹੀਂ ਪਿਆ ਸੀ, ਸਾਡੇ ਪਿੰਡ ਤੇ ਵੀ ਨਹੀਂ ਵਕਤ ਐਡਾ ਪਿਆ ਸੀ ਕੋਈ।
ਜੀ।
ਇਹ ਪਹਿਲੀ ਵਾਰ ਸਾਡੇ, ਮੇਰੀ 48 ਸਾਲ ਦੀ ਉਮਰ ਹੋ ਗਈ ਆ ਤੇ ਪਾਪਾ ਦੀ ਘੱਟੋ ਘੱਟ 75 ਸਾਲ ਦੀ ਹੋਣੀ ਆ, ਤੇ ਇਹ ਪਹਿਲੀ ਵਾਰ ਸਾਡੇ ਪਿੰਡ ਵਿੱਚ ਕਹਿਰ ਗੁਜ਼ਰਿਆ ਜੀ, ਤੇ ਨਹੀਂ ਇਦਾਂ ਦਾ ਕੋਈ ਹੋਇਆ।
ਠੀਕ ਹੈ ਜੀ। ਤਾਂ ਇਹ ਪਰਿਵਾਰ ਹੈਗਾ, ਮਾੜੀ ਮੁਸਤਫਾ ਪਿੰਡ ਹੈਗਾ ਮੋਗਾ ਜ਼ਿਲ੍ਹੇ ਦਾ। ਤਾਂ ਇਹਨਾਂ ਦੇ ਖੇਤਾਂ ਦੇ ਵਿੱਚ ਜਿਹੜੀ ਹੈ ਉਹ ਅੱਗ ਲੱਗੀ ਸੀਗੀ। 2 ਕਿੱਲਿਆਂ ਦੀ ਖੇਤੀ ਕਰਦੇ ਨੇ ਤਾਂ 2 ਕਿੱਲੇ ਸਾਰੀ ਫਸਲ ਸੜ ਕੇ ਸੁਆਹ ਹੋ ਗਈ। ਇਹਦੇ ਨਾਲ ਹੀ ਪਿੰਡ ਦੇ ਹੋਰ ਕੁਝ ਲੋਕ ਹੈਗੇ ਨੇ ਜਿਨ੍ਹਾਂ ਦੇ ਕਿਸੇ ਦੇ 15 ਕਿੱਲੇ, ਕਿਸੇ ਦੇ 2 ਕਿੱਲੇ, ਕਿਸੇ ਨੇ ਠੇਕੇ ਤੇ ਲੈ ਕੇ ਫਸਲ ਬੀਜੀ ਸੀਗੀ, ਤਾਂ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ। ਜਿੱਥੇ ਸਮਾਜਿਕ ਸੇਵਾ ਬੰਦੀਆਂ ਜਿਹੜੀਆਂ ਨੇ ਉਹ ਮਦਦ ਕਰ ਰਹੀਆਂ ਨੇ, ਉੱਥੇ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਦੀ ਫਸਲ ਦਾ ਬਣਦਾ ਮੁਆਵਜ਼ਾ ਇਹਨਾਂ ਨੂੰ ਦਿੱਤਾ ਜਾਵੇ। ਦੇਖਦੇ ਰਹੋ #Punjab।